ਜੀ ਮੰਤਰੀ ਸਾਹਿਬ, ਇਹ ਕਿਹੜਾ ਪਿੰਡ ਵਾ ਤੇ ਜਿੱਥੇ ਤੁਸੀਂ ਘਰ ਬੇੜੀ ਰਾਹੀਂ ਪਹੁੰਚੇ ਜੋ, ਕੋਠੇ ਤੇ ਚੜ੍ਹੇ ਜੋ, ਕੀ ਹਾਲਾਤ ਨੇ ਕਿਸਾਨਾਂ ਦੇ?
ਵੇਖੋ, ਇਹ ਜਿਹੜੀਆਂ ਬੈਕਾਂ ਨਾ, ਇਹ ਕੋਟ ਬੁੱਢੇ ਪਿੰਡ ਦੀ ਹੱਦ ਆ, ਕੋਟ ਬੁੱਢੇ ਪਿੰਡ ਦੀ ਜ਼ਮੀਨ ਆ ਤੇ ਮੇਰੇ ਭਰਾ ਭਾਊ ਛਿੰਦਾ ਹੋਣੀ ਆ ਸਾਰੇ ਹੀ।
ਸਲਵਿੰਦਰ ਸਿੰਘ ਦੇ ਨਾਲ।
ਸਲਵਿੰਦਰ ਸਿੰਘ, ਪੱਕਾ ਨਾਂ ਇਹਨਾਂ ਦਾ ਸਲਵਿੰਦਰ, ਅਸੀਂ ਤੇ ਪਿਆਰ ਨਾਲ ਛਿੰਦਾ ਹੋਂ ਬਜ਼ੁਰਗਾਂ ਨੂੰ ਕਹਿੰਦੇ ਆ। ਤੇ ਇਹ ਸਾਨੂੰ ਲੈ ਕੇ ਆਏ ਆ ਇੱਥੇ ਵੀ ਮੇਰਾ ਇੱਕ ਨਾ ਘਰ ਜ਼ਰੂਰ ਵੇਖ ਕੇ ਆਓ। ਵੇਖੋ, ਜਿਹਦਾ ਘਰ ਬਾਹਰ ਛੁੱਟ ਜੇ ਤੇ ਜੇ ਅਸੀਂ ਨਾ ਆਉਂਦੇ ਤੇ ਇਹਨਾਂ ਦੇ ਮਨ 'ਚ ਹੋਣਾ ਸੀ ਵੀ ਯਾਰ ਇੱਥੇ ਆਇਆ ਸੀ ਲਾਲਜੀਤ ਭੁੱਲਰ ਤੇ ਮੇਰੇ ਨਾਲ ਮੇਰੇ ਘਰੇ ਨਹੀਂ ਗਿਆ, ਮੈਂ ਆਂਹਦਾ ਰਿਹਾ। ਚਲੋ, ਇਹਨਾਂ ਦੇ ਜੋ ਤਰਾਸਦੀ ਉਹ ਤੇ ਕੁਦਰਤ ਦੇ ਵੱਸ ਆ, ਪਰ ਜਦੋਂ ਕੋਈ ਦੁੱਖ ਦਾ ਵੇਲਾ ਹੋਵੇ ਨਾ ਤੇ ਜੇ ਆਪਾਂ ਭੈਣ ਭਰਾ ਦੇ ਆ ਕੇ ਲਾਗੇ ਹੀ ਬਹਿ ਜਾਈਏ, ਇੰਨੇ ਨਾਲ ਹੀ ਅਗਲੇ ਦਾ ਹੌਸਲਾ ਹੋ ਜਾਂਦਾ, ਦਿਲ ਵੱਧ ਜਾਂਦਾ। ਹੁਣ ਜੇ ਇਹਨਾਂ ਦੇ ਘਰੇ ਆਏ ਆ ਤੇ ਵੇਖਿਆ ਵਾ ਵਾਕਈ ਕੰਧਾਂ ਪਾਟੀਆਂ, ਇਹਨੂੰ ਵੀ ਰਿਪੇਅਰ ਕਰਾਵਾਂਗੇ। ਬਾਕੀ ਮੈਂ ਇਹਨਾਂ ਨਾਲ ਜਿੰਨੇ ਵੀ ਪਰਿਵਾਰ ਦਰਿਆ ਦੇ ਵਿੱਚ ਰਹਿੰਦੇ ਆ, ਇਹਨਾਂ ਪਰਿਵਾਰਾਂ ਦੀ ਜਿਹੜੇ ਜਿਹੜੇ ਪਿੰਡ ਦੀ ਪੰਚਾਇਤੀ ਜ਼ਮੀਨ ਹੈਗੀ, ਇਹਨਾਂ ਸਾਰੇ ਪਰਿਵਾਰਾਂ ਨੂੰ ਆਪਾਂ 5-5 ਮਰਲੇ ਥਾਂ ਪੰਚਾਇਤੀ ਜ਼ਮੀਨ ਚੋਂ ਬੰਨੋਂ ਦੂਜੇ ਬੰਨੇ ਉੱਚੇ ਥਾਂ ਤੇ ਦੇਵਾਂਗੇ, ਤਾਂ ਜੋ ਆਹ ਹੁਣ ਇਹਨਾਂ ਨੂੰ ਘਰ ਤਾਂ ਨਾ ਛੱਡਣਾ ਪੈਂਦਾ ਜੇ ਇਹਨਾਂ ਦਾ ਘਰ ਉੱਥੇ ਬਣਿਆ ਹੁੰਦਾ। ਵਿਚਾਰੇ ਇਹਨਾਂ ਦੀ ਤੇ ਤਰਾਸਦੀ ਆ ਵੀ ਫਸਲ ਇਹਨਾਂ ਦੀ ਬਰਬਾਦ ਹੋ ਜਾਂਦੀ ਆ। ਮੁੜ ਕੇ ਜਦੋਂ ਪੈਲੀਆਂ ਪੱਧਰ ਕਰਨੀਆਂ ਹੁੰਦੀਆਂ, ਜਿਹੜੀ ਕੋਈ ਫਸਲ ਇੱਕ ਅੱਧੀ ਇਹਨਾਂ ਦੀ ਵਿਕਦੀ, ਉਹ ਪੈਲੀ ਪੱਧਰ ਕਰਨ ਤੇ ਲੱਗ ਜਾਂਦੀ ਹੈ। ਵੀ ਇਹ ਤੇ ਰੋਟੀ ਖਾਣ ਤੋਂ, ਕਮਾਉਣ ਤੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਵੇਂ ਇਹਨਾਂ ਦਾ ਕੰਮ ਚੱਲਦਾ, ਕਿਵੇਂ ਘਰ ਚੱਲਦਾ। ਬੜੀ ਵੱਡੀ ਇਹਨਾਂ ਵਾਸਤੇ ਇਹ ਜਿਹੜੀ ਹੁੰਦੀ ਆ ਨਾ ਤਰਾਸਦੀ ਜਿਹੜੀ ਆ, ਇਹਨਾਂ ਦਾ ਪਰਿਵਾਰ, ਇਹਨਾਂ ਦਾ ਘਰ, ਇਹਨਾਂ ਦੇ ਬੱਚੇ, ਉਹ ਸਾਰਿਆਂ ਦੇ ਮਨਾਂ ਉੱਤੇ ਇਹੋ ਹੀ ਚੀਜ਼ ਵਾਰ-ਵਾਰ, ਵਾਰ-ਵਾਰ ਦਿਲ ਨੂੰ ਝੰਜੋੜਦੀ ਆ ਵੀ ਯਾਰ ਪਤਾ ਨਹੀਂ ਕਿਹੜੇ ਵੇਲੇ ਕਦੋਂ ਪਾਣੀ ਆ ਜਾਣਾ, ਪਤਾ ਨਹੀਂ ਕਿਹੜੇ ਵੇਲੇ ਕਦੋਂ ਹੜ੍ਹ ਆ ਕੇ ਤੇ ਸਾਡੀ ਫਸਲ ਡੁੱਬ ਜਾਣੀ ਆ। ਆਹ ਹੁਣ ਜਿਹੜਾ ਘਰ ਹੀ ਸੁਰੱਖਿਅਤ ਹੁੰਦਾ, ਚਿੜੀਆਂ ਕਾਂ ਨਹੀਂ ਆਪਦੇ ਘਰ ਛੱਡਦੇ। ਤੇ ਆਹ ਪਾਣੀ ਆਇਆ, ਹੁਣ ਘਰ ਦੇ ਵਿੱਚ ਵੀ 5-5, 7-7 ਫੁੱਟ ਪਾਣੀ ਵੜਿਆ। ਜੇ ਇਹਨਾਂ ਮੈਨੂੰ ਉਮੀਦ ਆ ਜ਼ਮੀਨ ਨੂੰ ਕੋਈ 5-7, 10 ਫੁੱਟ ਉੱਚਾ ਬਣਾਇਆ ਹੋਣਾ।
ਉੱਚਾ ਬਣਾਇਆ ਜੀ।
ਹਾਂ, ਉੱਚਾ ਬਣਾਇਆ ਹੋਣਾ ਤੇ ਉਹਦੇ 'ਚ ਵੀ 5-5, 7-7 ਫੁੱਟ ਪਾਣੀ ਵੜਿਆ। ਤੇ ਬਾਹਰ ਜ਼ਮੀਨ 'ਚ ਤੇ ਮੈਨੂੰ ਲੱਗਦਾ ਵੀ 10-10, 11-11 ਫੁੱਟ ਪਾਣੀ ਚੱਲਣ ਡਿਆ। ਹਾਂਜੀ।
ਮੰਤਰੀ ਸਾਹਿਬ, ਜਿਹੜੇ ਘਰ 'ਚ, ਬਾਬਾ ਜੀ, ਮੰਤਰੀ ਸਾਹਿਬ, ਜਿਹੜੇ ਘਰ 'ਚ ਤੁਸੀਂ ਬਾਕੀ ਆਪ ਹਰ ਕੋਈ ਤੁਰ ਕੇ ਆਉਂਦੇ ਆ, ਅੱਜ ਉਸ ਘਰ 'ਚ ਬੇੜੀ 'ਚ ਬੈਠ ਕੇ ਆਉਣਾ ਪੈਂਦਾ ਆ।
ਬਿਲਕੁਲ ਜੀ, ਪਾਣੀ ਹੁਣ ਜਦੋਂ ਹੱਦੋਂ ਵੱਧ ਆ, 10-11 ਫੁੱਟ ਵੀ ਇਹ ਹਿਸਾਬ ਨਾਲ ਬੰਦੇ ਦੀ ਹਾਈਟ ਹੁੰਦੀ ਆ 5 ਫੁੱਟ, 6 ਫੁੱਟ, 6.5 ਫੁੱਟ, ਤੇ ਪਾਣੀ ਚੱਲਣ ਡਿਆ 10-10, 11-11 ਫੁੱਟ। ਤੇ ਇਹ ਤੇ ਬੜੀ ਤਰਾਸਦੀ ਆ ਵੱਡੀ, ਇਹਨਾਂ ਪਰਿਵਾਰਾਂ ਨੂੰ ਪਤਾ ਇਹਨਾਂ ਦੇ ਦਿਲ ਤੇ ਜੋ ਬੀਤਦੀ ਪਈ ਆ। ਬਾਕੀ ਦੁੱਖ ਸਾਨੂੰ ਵੀ ਆ, ਅਸੀਂ ਵੀ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਆ, ਪਰ ਜਿੱਡਾ ਵੱਡਾ ਦੁੱਖ ਇਹਨਾਂ ਵਾਸਤੇ ਆ ਜਿਨ੍ਹਾਂ ਦੇ ਯਾਰ ਘਰ ਪਰਿਵਾਰ ਹੁਣ ਉੱਥੇ ਰਾਹ ਦੇ ਉੱਤੇ ਤਰਪਾਲ ਪਾ ਕੇ ਬੈਠੇ ਆ, ਤਿੰਨ ਚਾਰ ਪਰਿਵਾਰ ਨੇ ਤੇ ਤਰਪਾਲ ਪਾ ਕੇ ਮੀਂਹ ਤੋਂ ਬਚ ਕੇ ਵਿਚਾਰੇ ਬੰਨ੍ਹ ਦੇ ਉੱਤੇ ਬੈਠੇ ਆ। ਤੇ ਬੜੀ ਬੁਰੀ ਹਾਲਤ ਹੈ ਇਹਨਾਂ ਦੀ ਵਿਚਾਰਿਆਂ ਦੀ। ਬਾਕੀ ਇਹਨਾਂ ਦੀ ਜੋ ਵੀ ਮਦਦ ਹੋ ਸਕਦੀ ਹੋਊਗੀ ਨਾ, ਸਰਕਾਰ ਵੱਲੋਂ ਇੱਕ ਇੱਕ ਰੁਪਈਆ ਇਹਨਾਂ ਭਰਾਵਾਂ ਨੂੰ ਦਵਾਵਾਂਗੇ, ਕਿਉਂਕਿ ਇਹਨਾਂ ਦਾ ਤੇ ਅੱਗੇ ਬੜਾ ਨੁਕਸਾਨ ਹੋ ਗਿਆ, ਜ਼ਮੀਨਾਂ ਰੁੜ੍ਹ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਘਰ ਵੀ ਪਾਟ ਗਏ ਆ। ਆ ਬਾਬਾ ਜੀ ਨੇ ਤੇ ਜੇ ਦੱਸਦੇ ਵੀ ਥੋੜ੍ਹਾ ਚਿਰ ਹੀ ਹੋਇਆ ਸੀ ਘਰ ਬਣਾਇਆ ਸੀ, ਤੇ ਉਹ ਇਹ ਪਤਾ ਥੋੜ੍ਹਾ ਹੁੰਦਾ ਵਾ ਵੀ ਕਦੋਂ ਪਾਣੀ ਆ ਜਾਣਾ। ਪਹਿਲਾਂ 23 ਚ ਪਾਣੀ ਆ ਗਿਆ, ਉਹ ਪਾਣੀ ਘਰ ਚੋਂ ਲੰਘਿਆ, ਹੁਣ 25 ਚ ਆ ਗਿਆ, ਆ 25 ਵਾਲਾ ਲੰਘਿਆ ਤੇ ਘਰ ਪਾਟ ਗਿਆ।
ਅਜੇ ਆ ਤੁਸੀਂ ਵੇਖ ਸਕਦੇ ਜੇ ਲੈਂਟਰ ਪਿਆ ਵੀ ਇਹਨਾਂ ਦੀ ਘਰੇਲੂ ਹਾਲਤ ਮਾੜੀ ਹੋਣ ਕਰਕੇ ਉੱਤੇ ਟਾਇਲ ਨਹੀਂ ਲਾਈ ਗਈ, ਮਿੱਟੀ ਨਹੀਂ ਪਾਈ ਗਈ।
ਹਾਂਜੀ, ਹਾਂਜੀ।
ਵੀ ਮਿੱਟੀ ਤਾਂ ਹੀ ਪਾਉਂਦੇ ਜੇ ਟਾਇਲ ਲਾਉਣ ਨੂੰ ਪੈਸੇ ਹੁੰਦੇ। ਉਸੇ ਤਰ੍ਹਾਂ ਲੈਂਟਰ ਆ, ਲੈਂਟਰ ਦੇ ਉੱਤੇ ਆਪਾਂ ਖਲੋਤੇ ਆ ਤੇ ਉਹ ਪਾਣੀ ਆਈ ਜਾਂਦਾ। ਇਹਨਾਂ ਨੂੰ ਉਹ ਵੀ ਕੋਈ ਫਸਲ ਆਊਗੀ ਤੇ ਉੱਤੇ ਟਾਇਲ ਟੂਲ ਲਾਵਾਂਗੇ, ਫਸਲ ਆਉਣੀ ਕਿੱਥੋਂ? ਹਰ ਸਾਲ ਇੱਕ ਸਾਲ ਛੱਡ ਕੇ ਦੂਜੇ ਸਾਲ ਹੜ੍ਹ ਆ ਜਾਂਦੇ।
ਤੁਹਾਡਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਡਾਕਟਰ ਅਮਨਦੀਪ ਕੌਰ, MLA Moga, Punjab, ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ।
ਮੈਮ ਜੀ, ਤੁਸੀਂ ਪਹੁੰਚੇ ਜੋ ਔਰ ਤੁਸੀਂ ਵੇਖ ਵੀ ਰਹੇ ਹਰੀਕੇ ਦਰਿਆ ਹੈੱਡ, ਮੰਤਰੀ ਸਾਹਿਬ ਖੁਦ ਕਿਸ਼ਤੀ ਚਲਾ ਰਹੇ ਆ ਔਰ ਤੁਸੀਂ ਵਿੱਚ ਬੈਠੇ ਹੋ, ਡਰ ਵੀ ਲੱਗਦਾ ਵਾ ਕਿ ਵੇਖੋ ਕਿਸਾਨਾਂ ਦਾ ਕੀ ਹਾਲ ਹੋਵੇ।
ਬਿਲਕੁਲ ਜੀ, ਅਸੀਂ ਤਾਂ ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਮੰਤਰੀ ਸਾਹਿਬਾਨ, MLA ਸਾਹਿਬਾਨ, ਇੱਕ ਇੱਕ ਵਲੰਟੀਅਰ ਆਪਣੇ ਇਹਨਾਂ ਪੰਜਾਬੀ ਭੈਣਾਂ ਦੇ ਨਾਲ, ਇਹਨਾਂ ਵੀਰਾਂ ਦੇ ਨਾਲ ਖੜੇ ਆ, ਕਿਉਂਕਿ ਸਾਡੀ ਕੌਮ ਦੇ ਵਿੱਚ ਹੀ ਸੇਵਾ ਭਾਵਨਾ ਜਿਹੜੀ ਹੈਗੀ ਹੈ, ਪ੍ਰਮਾਤਮਾ ਲਿਖ ਕੇ ਭੇਜਦਾ ਔਰ ਇਹਨਾਂ ਨੇ ਸਾਨੂੰ ਚੁਣ ਕੇ ਭੇਜਿਆ ਔਰ ਅਸੀਂ ਇੱਕ ਇੱਕ ਸਾਡੀ ਪਾਰਟੀ ਦੇ MLA, ਸਾਰੇ ਸਾਡੇ ਚੇਅਰਮੈਨ, ਸਾਡੇ ਮੰਤਰੀ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ, ਵਲੰਟੀਅਰ, ਅਸੀਂ ਇਹਨਾਂ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ ਔਰ ਜਿੰਨੀ ਕੋਸ਼ਿਸ਼ ਅਸੀਂ ਇਹਨਾਂ ਦੀ ਸੇਵਾ ਕਰਨ ਦੇ ਲਈ ਅਸੀਂ ਜਿੰਨੀ ਵੀ ਸਾਡੇ ਤੋਂ ਵੱਧ ਚੜ੍ਹ ਕੇ ਸੇਵਾ ਹੋਈ, ਅਸੀਂ ਕਰਾਂਗੇ ਇਹਨਾਂ ਦੀ। ਔਰ ਮੈਂ ਬਾਕੀ ਆਪਣੇ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਸਭ ਨੂੰ ਇਹਨਾਂ ਭੈਣਾਂ ਦਾ, ਇਹਨਾਂ ਵੀਰਾਂ ਦਾ ਸਾਥ ਦੇਣਾ ਚਾਹੀਦਾ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਬਾਰਿਸ਼ ਵੀ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਹੀ ਹੈਗੀ। ਔਰ ਇਹਨਾਂ ਦੇ ਅੱਜ ਮੈਨੂੰ ਲੱਗ ਰਿਹਾ ਇੱਥੇ 11 ਤੋਂ 12 ਫੀਟ ਪਾਣੀ ਹੋਏਗਾ, ਜਿਹੜਾ ਇੱਥੇ ਇਹਨਾਂ ਦੇ ਘਰਾਂ ਦੇ ਆਲੇ ਦੁਆਲੇ
ਕਿੱਡੀ ਕੁ ਵੱਡੀ ਤਰਾਸਦੀ ਹੈ?
ਦੇਖੋ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਔਰ ਇਹ ਜਿਹੜੀਆਂ ਸਾਡੀਆਂ ਮੇਰੀਆਂ ਬਜ਼ੁਰਗ ਮੇਰੀਆਂ ਮਾਤਾਵਾਂ ਨੇ, ਉਹ ਬਾਹਰ ਉੱਥੇ ਟੈਂਟ ਲਗਾ ਕੇ ਬੈਠੀਆਂ ਨੇ। ਔਰ ਬਾਪੂ ਜੀ ਸਾਡੇ ਕਹਿ ਰਹੇ ਸੀ, ਇਹ ਘਰ ਵੀ ਇਹਨਾਂ ਨੇ ਨਵਾਂ ਬਣਾਇਆ, ਥੋੜ੍ਹੀ ਦੇਰ ਹੀ ਲੱਗਦਾ ਹੋਏ ਬਣੇ ਨੂੰ, ਔਰ ਸਾਰੇ ਘਰ ਦੇ ਵਿੱਚ ਪਾਣੀ ਖੜਾ ਹੈ ਜੀ। ਇੱਥੇ ਆਲੇ ਦੁਆਲੇ ਜਿੰਨੇ ਘਰ ਆ, ਸਾਰੇ ਘਰ ਤਕਰੀਬਨ 10 ਫੀਟ ਪਾਣੀ ਦੇ ਵਿੱਚ ਜਿਹੜੇ ਆਲੇ ਦੁਆਲੇ ਇਹਨਾਂ ਦੇ ਘਰਾਂ ਦੇ ਵਿੱਚ ਵੜ ਚੁੱਕੇ ਆ। ਇਹ ਸਾਰਾ ਸਮਾਨ ਖਰਾਬ ਹੋ ਚੁੱਕਿਆ ਹੈ। ਬਸ ਕਿਸੇ ਨਾ ਕਿਸੇ ਤਰ੍ਹਾਂ ਇਹ ਆਪਣੇ ਔਰ ਆਪਣੇ ਪਸ਼ੂਆਂ ਦੀਆਂ ਜਾਨਾਂ ਬਚਾ ਕੇ ਸੜਕਾਂ ਦੇ ਕੰਢਿਆਂ ਦੇ ਉੱਤੇ ਬੈਠੇ ਆ।
ਦਵਿੰਦਰ ਸਿੰਘ ਜੀ।
ਪਿੰਡ?
ਕੋਟ ਬੁੱਢਾ ਜੀ।
ਤੁਹਾਡੇ ਕੋਲ ਮੰਤਰੀ ਖੁਦ ਆਏ ਆ, ਮਿਲੇ ਆ, ਤੁਹਾਨੂੰ ਸਹਾਇਤਾ ਵੀ ਦੇ ਰਹੇ ਔਰ ਘਰ ਵੀ ਆਏ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤੇ ਜੀ ਆਇਆਂ ਨੂੰ ਆਹਨੇ ਆਂ ਜੀ। ਸਾਡੇ ਮੰਤਰੀ ਸਾਹਿਬ ਪਹਿਲੀ ਵਾਰ ਸਾਡੇ ਘਰਾਂ 'ਚ ਆਏ ਆ। ਅੱਗੇ ਮੰਤਰੀ ਸਾਹਿਬ ਆਉਂਦੇ ਰਹੇ, ਨਹੀਂ ਘਰਾਂ 'ਚ ਆਏ। ਹਾਂ। ਅਸੀਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ। ਇਹ ਤੇ ਹੁਣ ਹਾਲਤ ਸਾਡੀ ਵੇਖਣ ਡਏ ਆ, ਦਾਣੇ ਵੀ ਸਾਡੇ ਭਿੱਜ ਗਏ ਆ ਤੇ ਜੁੱਲੇ ਵੀ ਸਾਡੇ ਭਿੱਜ ਗਏ ਜੇ, ਤੇ ਜੋ ਕੋਈ ਬੈੱਡ ਬੁੱਡ, ਜੋ ਕੁੜੀਆਂ ਦਾ ਸਮਾਨ ਸਭ ਕੁਝ ਗਰਕ ਹੋ ਗਿਆ ਜੀ ਅੰਦਰ। ਤੇ ਇਹਨਾਂ ਵੀ ਜੀ ਲੈ ਕੇ ਬਾਹਰ ਬੈਠੇ।
ਜੀ, ਜੀ।
ਹਾਂ, ਬੁਰਾ ਹਾਲ ਜੀ।
ਮੰਤਰੀ ਸਾਹਿਬ ਆਏ, ਕਦੀ ਪਹਿਲੋਂ ਵੇਖਿਆ ਇਸ ਤਰ੍ਹਾਂ?
ਅਸੀਂ ਤੇ ਨਹੀਂ ਵੇਖਿਆ ਜੀ, ਆਹ ਪਹਿਲੇ ਮੰਤਰੀ ਸਾਹਿਬ ਜੇ, ਇਹਨਾਂ ਦਾ ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਆਂ। ਸਾਡੀ ਗਾਂਹ ਵੀ ਸਹਾਇਤਾ ਕਰਨ। ਵੇਖ ਲਓ ਸਾਡਾ ਕੀ ਹਾਲ ਹੋਣ ਡਿਆ, ਬੱਚੇ ਸਾਡੇ ਘਰੋਂ ਬੇਘਰ ਹੋ ਗਏ ਆ।
ਰੋਵੋ ਨਾ।
ਕੋਈ ਨਹੀਂ, ਹੌਸਲਾ ਰੱਖੋ ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ।
ਅਸੀਂ ਨਾ
ਅਸੀਂ ਤੁਹਾਡੇ ਨਾਲ।